ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਨਵੇਂ ਬਲੌਗ ਦੇ ਵਿੱਚ। ਤੇ ਜਿਵੇਂ ਕਿ ਤੁਸੀਂ ਬਾਈ ਵੀਡੀਓ ਦੇ ਵਿੱਚ ਦੇਖ ਸਕਦੇ ਆ ਵੀ ਅੱਜ ਸੁਪਰ ਸੀਡਰ ਤੇ ਰੋਟਾਵੇਟਰ ਲਾਈਨਾਂ 'ਚ ਲਾਏ ਹੋਏ ਆ, ਤੇ ਅੱਜ ਆਪਾਂ ਨੇ ਸਾਰੀਆਂ ਡਿਲੀਵਰੀਆਂ ਇਹ ਇਕੱਠੀਆਂ ਹੀ ਕਰਨੀਆਂ ਬਾਈ। ਤਿੰਨ ਰੋਟਾਵੇਟਰ ਆ, ਸੁਪਰ ਸੀਡਰ ਬਾਈ ਹੈਗੇ ਆ ਪੰਜ, ਦੋ ਸੁਪਰ ਸੀਡਰ ਪਹਿਲਾਂ ਚਲੇ ਗਏ, ਉਹ ਬਾਈ ਥੋੜੇ ਜਿਹੇ ਕਾਹਲੀ ਵਿੱਚ ਤੇ, ਠੀਕ ਹੈ ਜੀ, ਤਾਂ ਕਰਕੇ ਦੋ ਸੁਪਰ ਸੀਡਰਾਂ ਦੀ ਡਿਲੀਵਰੀ ਹੋ ਗਈ ਅੱਜ। ਤੇ ਬਾਕੀ ਲਾਡੀ ਬਾਈ ਨਾਲ ਮਿਲਾਉਣੇ ਤੁਹਾਨੂੰ। ਤੇ ਸਭ ਤੋਂ ਪਹਿਲਾਂ ਮਿਲੋ ਬਾਈ ਸਾਡੇ ਮੇਨ ਬੰਦੇ ਲਾਡੀ ਬਾਈ ਨੂੰ।
ਦੱਸੋ ਜੀ। ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ ਜਿੰਨੇ ਮੇਰੇ ਵੀਰ ਨੇ।
ਸਤਿ ਸ਼੍ਰੀ ਅਕਾਲ ਲਾਡੀ ਵੀਰੇ। ਤੇ ਲਾਡੀ ਬਾਈ ਵੀ ਅੱਜ ਡਿਲੀਵਰੀਆਂ ਜ਼ਿਆਦਾ ਤਾਂ ਕਰਕੇ ਆਇਆ, ਨਹੀਂ ਤਾਂ ਵੀਰ ਰੋਪੜ ਸਾਡੇ ਆਉਂਦਾ ਨਹੀਂ ਹੈਗਾ।
ਹਾਂਜੀ ਹਾਂ, ਆਪਣੀ ਡਿਊਟੀ ਉਧਰ ਮਾਛੀਵਾੜਾ ਸਾਹਿਬ ਜਾਂ ਨਵੇਂ ਸ਼ਹਿਰ ਹੁੰਦੀ ਹੈ ਜੱਗੂ ਬਾਈ।
ਅੱਛਾ ਵੀਰੇ, ਠੀਕ ਆ,
ਤੇ ਅੱਜ ਆਪਾਂ ਆ ਚਾਰ ਮੇਰੇ ਵਾਲੇ ਬੁੱਕ ਕਰੇ ਹੋਏ ਨੇ ਸੁਪਰ ਸੀਡਰ, ਮੇਲੇ 'ਚ ਕਰੇ ਸੀ ਮੈਂ ਇਹ, ਤੇ ਬਾਕੀ ਆ ਬਾਈ ਉਹਨਾਂ ਨੇ ਕਰੇ ਹੋਏ ਨੇ।
ਓਕੇ ਜੀ। ਅੱਜ ਬਾਈ ਪਹਿਲਾ ਨਰਾਤਾ ਤਾਂ ਹੀ ਬਾਈ ਸਰਾਧਾਂ ਕਰਕੇ ਹੁਣ ਕੰਮ ਰੁਕਿਆ ਤਾਂ ਇੱਕ ਦੋ ਤਾਂ ਮੈਨੂੰ ਲੱਗਦਾ ਚਲੇ ਵੀ ਗਏ ਹੈ ਨਾ ਬਾਈ,
ਹਾਂਜੀ ਹਾਂ ਬਿਲਕੁਲ। ਇਹ ਬਾਈ ਅੱਜ ਦਸ ਹੋ ਗਏ ਟੋਟਲ ਜੀ।
ਦਸ ਹੋ ਗਏ। ਠੀਕ ਆ, ਠੀਕ ਆ ਬਾਈ, ਦਸ ਡਿਲੀਵਰੀਆਂ ਇਕੱਠੀਆਂ ਕਰੀਆਂ ਬਾਈ ਇਹਨਾਂ ਨੇ ਅੱਜ।
ਹਾਂਜੀ ਅੱਜ ਦਸ ਹੋ ਗਏ ਟੋਟਲ, ਤੇ ਮੈਂ ਕਹਿੰਦਾ ਅੱਠ ਤਾਂ ਹੁਣੀ ਖੜੇ ਨੇ ਇੱਥੇ ਹੀ।
ਅੱਛਾ
ਹਾਂ ਦੋ ਦੋ ਚਾਰ ਪੰਜ ਅੱਠ ਇਹ ਖੜੇ ਨੇ ਤੇ ਦੋ ਚਲੇ ਗਏ ਬਾਈ।
ਠੀਕ ਆ, ਦੋ ਚਲੇ ਗਏ, ਚਲੇ ਗਿਆ, ਠੀਕ ਆ, ਠੀਕ ਆ ਬਾਈ, ਠੀਕ ਆ,
ਇੱਕ ਸੁਪਰ ਸੀਡਰ ਤੇ rotavator ਚਲੇ ਗਏ ਜੀ। ਹਾਂ ਉਹਨਾਂ ਨੂੰ ਕਾਹਲੀ ਸੀ ਬਾਈ, ਉਹਨਾਂ ਨੂੰ ਥੋੜੀ ਚਾਰ ਇੱਕੋ ਹੀ ਘਰ ਚ ਗਏ ਨੇ rotavator ਤੇ ਸੁਪਰ ਸੀਡਰ, ਇੱਕੋ ਹੀ ਬਾਈ ਲੈ ਕੇ ਆ।
ਠੀਕ ਆ ਬਾਈ, ਠੀਕ ਠੀਕ ਆ, ਠੀਕ ਆ। ਚਲੋ ਬਾਈ ਕਈ ਬੰਦੇ ਦੂਰ ਤੇ ਵੀ ਆਏ ਲਾਡੀ ਵੀਰੇ ਹਨਾ।
ਹਾਂਜੀ ਹਾਂਜੀ ਹਾਂਜੀ
ਆ ਬਾਪੂ ਨਾਲ ਮਿਲਾਈਏ ਮਾੜਾ ਜਿਹਾ।
ਹਾਂਜੀ ਇਹ ਬਾਪੂ ਜੀ ਆਪਣੇ ਖਾਸ ਨੇ ਜੀ, ਇਹ ਦੋ ਤਿੰਨ ਸਾਲ ਤੋਂ ਆਪਣੇ ਨਾਲ ਜੁੜੇ ਹੋਏ ਨੇ ਜੀ।
ਸਤਿ ਸ਼੍ਰੀ ਅਕਾਲ ਬਾਪੂ ਜੀ। ਅੱਛਾ
ਤੇ ਅਨੰਦਪੁਰ ਸਾਹਿਬ ਕੋਲ ਪਿੰਡ ਪੈਂਦਾ ਜੀ ਸੂਰੇਵਾਲ ਡਬਰੀ ਬਾਬਾ ਜੀ ਉਹਨਾਂ ਦਾ।
ਠੀਕ ਆ ਜੀ,
ਤੇ ਆਪਾਂ ਦੋ ਸਾਲ ਤੋਂ ਜੁੜੇ ਹੋਏ ਨੇ। ਪਹਿਲਾਂ ਬਾਬਾ ਜੀ ਉਹਨਾਂ ਕੋਲ ਚੱਲਦਾ ਸੀ ਸੱਤ ਫੁੱਟਾ rotavator.
ਠੀਕ ਆ ਜੀ। ਸੱਤ ਫੁੱਟ, ਅੱਛਾ ਜੀ,
ਹਾਂਜੀ ਉਹ ਪਪੂਲਰਾਂ ਦੇ ਵਿੱਚ ਜ਼ਿਆਦਾ ਲੋਟ ਨਹੀਂ ਆਇਆ ਕਿਉਂਕਿ ਪਪੂਲਰਾਂ ਦੇ ਆਪਣਾ ਆਪਣਾ ਹਿਸਾਬ ਹੁੰਦਾ ਵੇਚਣ ਦਾ, ਆਪਾਂ ਹੀ ਲਿਆ।
ਉਹ ਵੀ ਸੱਤ ਫੁੱਟ ਆਪਾਂ ਹੀ ਲਿਆ।
ਹਾਂ ਜੀ।
ਹਾਂ, ਉਹ ਵੀ ਜਮਾਂ ਹੀ ਨਵਾਂ ਹੈ ਬਾਈ, ਇੱਕਣਾ ਆਹ ਸਮਝ ਲਓ ਇਦਾਂ ਹੀ ਹੈ।
ਤੇ ਹੁਣ ਬਾਬਾ ਜੀ ਹੁਣੀ ਲੈ ਕੇ ਚੱਲੇ ਨੇ ਛੇ ਫੁੱਟਾ rotavator.
ਛੇ ਫੁੱਟ, ਅੱਛਾ ਜੀ,
ਹਾਂਜੀ ਹਾਂ, ਉਹਦੇ ਵਿੱਚ ਵਧੀਆ ਚੱਲੂ ਪਪੂਲਰਾਂ 'ਚ।
ਠੀਕ ਹੈ। ਸੱਤ ਸੌ ਪੈਂਤੀ ਟਰੈਕਟਰ ਆ ਬਾਈ, ਪਹਿਲਾਂ ਸੱਤ ਫੁੱਟ, ਉਹ ਵੀ ਜਮਾਂ ਹੀ ਨਵਾਂ ਹੀ ਆ ਬਾਈ, ਮੈਂ ਨਾ ਅੱਸੀ ਨੱਬੇ ਪੈਸੇ ਬਲੇਡ ਨਾਲ ਦੇ ਆ ਜੀ।
ਨਵਾਂ ਪਿਆ ਬਿਲਕੁਲ, ਬਿਲਕੁਲ ਨਵਾਂ ਪਿਆ ਬਾਈ ਜੀ। ਕਿਸੇ ਨੇ ਮਤਲਬ ਉਹ ਘਰੇ ਰੱਖਣਾ ਆਇਆ ਤਾਂ ਵਧੀਆ ਠੀਕ ਆ। ਹੁਣ ਜਿਵੇਂ ਤੂੰ ਲਿਆਂਦਾ ਹਨਾ, ਤੇਰੇ ਕੋਲ ਉਹ ਜਾਣਾ ਹੀ ਨਹੀਂ, ਤੇਰੇ ਕੋਲ ਤਾਂ ਉਹ ਹਿੱਲਣਾ ਹੀ ਨਹੀਂ ਬਾਈ ਉਹ।
ਠੀਕ ਆ, ਹੂੰ ਬਿਲਕੁਲ ਬਿਲਕੁਲ ਜੀ, ਬਿਲਕੁਲ ਬਾਈ, ਸਹੀ ਗੱਲ ਹੈ ਜੀ।
ਤਾਂ ਹੀ ਤਾਂ ਅੰਕਲ ਜੀ ਹੁਣੀ ਦਮਾ ਦਮ ਟਰੈਕਟਰ ਚੱਕ ਕੇ ਚਲੇ ਗਏ ਵੀ ਮੈਂ ਲੈ ਕੇ ਆਉਣਾ, ਮੈਂ ਹੁਣੇ ਲੈ ਕੇ ਆਉਣਾ।
<laughs> ਠੀਕ ਆ, ਠੀਕ ਆ ਗੱਲ ਠੀਕ ਆ। ਤੇ ਆਹ ਲੱਤਾ ਹੈ ਜੀ ਛੇ ਫੁੱਟਾ, ਛੇ ਫੁੱਟਾ, ਇਹਦਾ ਛੇ ਫੁੱਟਾ ਇੱਕੋ ਮਾਡਲ ਹੈ ਨਾ, ਛੇ ਫੁੱਟੇ ਦੇ ਵਿੱਚ ਬਾਈ ਇੱਕੋ ਮਾਡਲ ਹੈ ਜੀ ਆਹ ਵਾਲਾ।
ਆ ਛੇ ਫੁੱਟ ਇੱਕੋ ਮਾਡਲ ਹੈ ਜੀ।
ਠੀਕ ਹੈ ਜੀ, ਇੱਕ ਤਵੀ ਆਉਂਦੀ ਆ, ਆਹ ਘੋੜੀ ਆਉਂਦੀ ਇਹਨੂੰ, ਇਹਦਾ ਗੇਅਰ ਬਕਸਾ ਵੀ ਥੋੜਾ ਜਿਹਾ ਛੋਟਾ ਹੈ। ਠੀਕ ਹੈ ਬਾਈ, ਜੇ ਕਿਸੇ ਨੂੰ ਉਹ ਵੀ ਬਾਈ ਸੱਤ ਫੁੱਟਾ ਲੈਣਾ ਹੋਇਆ ਤਾਂ ਦੇਖ ਲਿਓ, ਉਹਦੀ ਮੈਂ ਪਾ ਦੂੰਗਾ ਵੀਡੀਓ ਬਣਾ ਕੇ ਬਾਈ। ਸਮਝ ਲਓ ਕਿ ਚਲੋ ਜਿੱਕਣਾ ਦੇ ਆਹ ਪਏ ਆ ਬਾਈ ਐਵੇਂ ਦੀਆਂ, ਬਸ ਦਸ ਪੈਸੇ ਬਲੇਡ ਘਸੇ, ਹੋਰ ਕੁਝ ਨਹੀਂ ਹੋਇਆ।
ਆਹ ਅੱਠ ਫੁੱਟ ਆ ਜੱਗੂ ਬਾਈ ਟੌਪ ਮਾਡਲ।
ਆਹ ਅੱਠ ਫੁੱਟ ਆ ਬਾਈ, ਠੀਕ ਆ।
ਹਾਂ ਤੇ ਉਹ ਨੌ ਫੁੱਟ ਟੌਪ ਮਾਡਲ ਆ।
ਆਹ ਨੌ ਫੁੱਟ ਆ ਬਾਈ ਟੌਪ ਮਾਡਲ ਵਾਲਾ, ਠੀਕ ਆ।
ਉਹ ਇੱਧਰ ਲੈ ਕੇ ਆ, ਉਹ ਇੱਧਰ ਲੈ ਕੇ ਆ, ਇੱਧਰ ਇੱਧਰ ਲੈ ਕੇ ਆ।
ਆਹ ਨੌ ਫੁੱਟਾ ਟੌਪ ਮਾਡਲ ਆ ਬਾਈ, ਇਹ ਚੱਲਿਆ ਫਾਰਮ ਟਰੈਕ ਸੱਠ ਦੇ ਨਾਲ। ਠੀਕ ਹੈ ਜੀ, ਬਾਕੀ ਸੱਤ ਫੁੱਟੇ, ਅੱਠ ਫੁੱਟੇ ਤਿੰਨ ਹੈ, ਸੱਤ ਫੁੱਟੇ ਦੋ ਆ ਜੀ। ਠੀਕ ਹੈ ਜੀ, ਟਰੈਕਟਰ ਵੀ ਆਪਾਂ ਤੁਹਾਨੂੰ ਦਿਖਾਉਣੇ ਸਾਰੇ ਕਿਹੜੇ ਕਿਹੜੇ ਟਰੈਕਟਰ ਆ। ਲੋ ਬਾਈ ਇੱਧਰ ਬਲੌਗਿੰਗ ਵੀ ਐਨ ਚੱਲ ਰਹੀ ਹੈ, ਇੱਧਰ ਲਾਡੀ ਬਾਈ, ਜੋਤ, ਪਵਨ ਸਾਰੇ ਲੱਗੇ ਹੋਏ ਆ। ਲੋ ਜੀ, ਆ ਪਹਿਲੀ ਡਿਲੀਵਰੀ ਦੇਤੀ ਬਾਈ।
ਲੋ ਜੀ, ਆ ਬਾਈ ਦੂਆ ਸੁਪਰ ਸੀਡਰ। ਠੀਕ ਹੈ ਜੀ, ਓਕੇ ਜੀ, ਚੱਕੀ ਜਾਓ ਕੰਮ ਨੂੰ ਬਾਈ, ਟਾਈਮ ਟੂ ਟਾਈਮ।
ਫੋਟੋ ਖਿੱਚਣੀ ਪਿੱਛੇ ਮਾੜਾ ਜਿਹਾ।
ਇੱਧਰ ਜੱਗੂ ਬਲੌਗਰ ਆ, ਮੋਬਾਈਲ 'ਚ ਮੋਬਾਈਲ ਫਸ ਗਿਆ, ਵੀਡੀਓ 'ਚ ਵੀਡੀਓ ਫਸ ਗਈ।
ਆਤੀ ਆ ਜੀ।
ਮੁਕਾਬਲੇ ਫਸਵੇਂ ਹੋਏ ਵੇ ਆ।
ਲੋ ਜੀ ਬਾਈ, ਆ ਆ ਵੀ ਸੁਪਰ ਸੀਡਰ ਅੱਠ ਫੁੱਟਾ।
ਹੋ ਗਈ ਜੀ।
ਠੀਕ ਆ ਬਾਈ ਜੀ, ਆ ਵੀ ਸੁਪਰ ਸੀਡਰ ਇਹਦਾ। ਲੋ ਬਾਈ, ਆ ਛੇ ਫੁੱਟਾ ਜਿਹੜਾ ਬਾਬਾ ਜੀ ਨੂੰ ਦਿੱਤਾ, ਆ ਸੱਤ ਫੁੱਟਾ ਜੀ, ਅੱਠ ਆ ਸੌਰੀ। ਇਹ ਅੱਬਾ ਬਾਈ ਵੀ ਅੱਜ ਪਰਨਾ ਬੰਨੀ ਫਿਰਦਾ ਬਾਈ ਗੁਲਾਬੀ ਰੰਗ ਵਾਲਾ। ਆਹ ਮਲਚਰ ਆ ਬਾਈ ਸੱਤ ਫੁੱਟਾ।
ਮੁੰਡੇ ਤਾਂ ਜਾਣਦੇ ਹੀ ਸਾਰੇ, ਤੁਸੀਂ ਆ ਜਾਓ।
ਲੋ ਜੀ ਬਾਈ, ਠੀਕ ਆ ਬਾਈ ਜੀ, ਮੁਬਾਰਕਾਂ ਵੀਰੇ ਸਭ ਨੂੰ। ਲੈ ਬਾਈ, ਬਣਾ ਲਈ ਬਣਾ ਲਈ ਵੀਰੇ ਸਾਰੀ ਵੀਡੀਓ ਤਾਂ ਵਾਧੂ ਬਣ ਗਿਆ। ਤੇ ਲੋ ਬਾਈ, ਹੁਣ ਆਪਾਂ ਸੱਬੇ ਵੀਰੇ ਕਿਆ ਗੱਲ ਤੂੰ ਅੱਖ ਨਹੀਂ ਮਿਲਾਉਂਦਾ ਅੱਜ ਬਾਈ?
ਹਾਂ ਵੀਰ, ਹਾਂ। ਨਾ ਨਾ ਮਿਲਾਉਣਾ ਮੈਂ ਬਿਜੀ ਹੋਇਆ ਤੇਰੇ ਕੰਮ ਮਾ।
ਅੱਖ ਨਹੀਂ ਮਿਲਾਉਂਦਾ ਤੂੰ ਅੱਜ, ਬਿਜੀ ਬਹੁਤ ਆ।
ਹੂੰ।
ਲੋ ਜੀ ਬਾਈ, ਆਹ ਫਾਰਮ ਟਰੈਕ ਸੱਠ ਨਾਲ ਚੱਲਿਆ ਜੀ ਨੌ ਫੁੱਟਾ। ਆਹ ਆਪਣਾ ਇੰਡੋ ਫਾਰਮ ਨਾਲ ਚੱਲਿਆ ਬਾਈ, ਝੋਟੇ ਨਾਲ। ਇੰਡੋ ਫਾਰਮ ਆ ਬਾਈ ਇਹ, ਪਿਓਰ ਜੀਟਰ ਦੇ ਇੰਜਣ ਵਾਲਾ ਟਰੈਕਟਰ, ਸੈਂਟਰ ਗੇਅਰ ਵਾਲਾ। ਠੀਕ ਆ ਜੀ, ਟਾਇਰ ਟੂਰ ਨਵੇਂ ਪਾਏ ਵੇ ਦੇਖੋ ਟਰੈਕਟਰ ਦੀ। ਮਾੜਾ ਜਿਹਾ ਟਰੈਕਟਰ ਮੂੰਹ ਨਹੀਂ ਚੱਕਦਾ ਬਾਈ ਹਜੇ, ਬਾਕੀ ਅੱਠ ਸੌ ਪਚਵੰਜਾ ਸਾਰੇ ਮੂੰਹ ਚੱਕਦੇ ਆ, ਜਮਾ ਨਹੀਂ ਤੇਰਾਂ ਚੌਦਾਂ ਮਾਡਲ ਵਾਲਾ। ਚੰਗਾ ਜੀ, ਲਓ ਰੱਬ ਦਾ ਨਾਂ। ਲਓ ਜੀ ਬਾਈ, ਪਹਿਲਾ ਸੁਪਰ ਸੀਡਰ, ਵੈਸੇ ਪਹਿਲਾਂ ਦੋ ਚਲੇ ਗਏ ਬਾਈ, ਇਹ ਸਮਝ ਲਓ ਤੀਆ ਸੁਪਰ ਸੀਡਰ ਚੱਲਿਆ। ਲਓ ਜੀ, ਲਓ ਜੀ ਬਾਈ, ਕਿਆ ਹੋਣਾ, ਸ਼ਗਨ ਲੈਣੇ ਆ? ਅੱਡੀ ਬਾਈ ਕਹਿੰਦਾ ਸ਼ਗਨ ਰਹਿ ਗਏ ਬਾਈ, ਸ਼ਗਨ ਦੇ ਕੇ ਜਾਇਓ ਬਾਈ, ਸਾਰਿਆਂ ਨੂੰ ਬੇਨਤੀ ਆ। ਇਹ ਵੀ ਬਾਈ ਚੱਲਿਆ, ਇਹ ਸੱਤ ਫੁੱਟਾ ਚੱਲਿਆ ਅੱਠ ਸੌ ਪਚਵੰਜਾ ਦੇ ਨਾਲ। ਉਹਦੇ ਬਾਅਦ ਅਰਜਨ ਨਾਲ ਚੱਲਿਆ ਜੀ ਇਹ ਨੋਵੋ ਨਾਲ ਅੱਠ ਫੁੱਟਾ। ਠੀਕ ਹੈ ਜੀ। ਹੋਰ ਬਾਈ ਜੀ, ਤੇ ਇਹ ਅੱਠ ਫੁੱਟਾ ਚੱਲਿਆ ਬਾਈ। ਠੀਕ ਹੈ ਜੀ, ਸ਼ਾਫਟਾਂ ਪਾ ਕੇ ਸਾਰਿਆਂ ਦੇ ਬਾਈ ਚੱਕਰ ਚੁੱਕਰ ਸੈੱਟ ਕਰਾ ਕੇ ਫੇਰ ਦਿੱਤੇ ਆਪਾਂ ਨੇ। ਬਾਕੀ ਖੇਤ ਮਾ ਚੱਲੇ ਤੇ ਪਤਾ ਲੱਗੂਗਾ ਬਾਈ ਵੀ ਕਿਆ ਹਿਸਾਬ ਦਾ ਵਾ ਚੱਕਰਾਂ ਦਾ। ਆ ਵੀ ਬਾਈ ਅੱਠ ਸੌ ਪਚਵੰਜਾ ਤਿੰਨ ਸਪੀਡਾਂ ਵਾਲਾ, ਇਹ ਵੀ ਅੱਠ ਫੁੱਟਾ ਚੱਲਿਆ। ਇਹ ਬਾਈ ਆਪਣਾ ਬਹੁਤ ਖਾਸ ਆ ਬੰਦਾ ਛਪੰਜਾ ਵੀਹ ਵਾਲਾ, ਠੀਕ ਹੈ ਜੀ। ਬਾਈ ਕਿਆ ਹਾਲ ਹੈ ਜੀ?
ਠੀਕ ਹੈ ਵੀਰੇ।
ਹੋਰ ਠੀਕ ਹੈ ਜੀ।
ਹਾਂਜੀ ਵੀਰ ਜੀ, ਵਧੀਆ, ਤੁਸੀਂ ਸੁਣਾਓ?
ਕਿਹੜਾ ਪਿੰਡ ਆ ਬਾਈ ਇਹਨਾਂ ਦਾ?
ਡੇਕ ਵਾਲਾ ਪਿੰਡ ਹੈ ਵੀਰੇ।
ਅੱਠ ਫੁੱਟਾ ਲਿਆ ਬਾਈ?
ਹਾਂਜੀ, ਅੱਠ ਫੁੱਟਾ ਲਿਆ ਜੀ।
ਥੋੜਾ ਹੋਰ ਬੜਾ ਲੈ ਲੈਂਦਾ ਕਿ ਬਹੁਤ ਹੈ?
ਬਹੁਤ ਆ ਜੀ ਅੱਠ ਫੁੱਟਾ, ਬੜਾ ਹੀ ਆਉਂਦਾ ਅੱਠ ਫੁੱਟਾ ਦਾ ਬਟਰ ਇਹਨਾਂ ਦਾ।
ਠੀਕ ਹੈ ਬਾਈ, ਠੀਕ ਹੈ ਬਾਈ, ਬਹੁਤ ਆ। ਟਰੈਕਟਰ ਵੀ ਵਧੀਆ ਚੱਲੀ ਜਾਂਦਾ।
ਹਾਂਜੀ ਹਾਂਜੀ ਹਾਂਜੀ।
ਟਰੈਕਟਰ ਕਿਹੜਾ ਮਾਡਲ ਹੈ ਬਾਈ?
ਇਹ ਵੀਹ ਮਾਡਲ ਹੈ ਜੀ।
ਵੀਹ ਮਾਡਲ। ਅੱਛਾ, ਵਧੀਆ ਚੱਲਦਾ ਬਾਈ।
ਬਹੁਤ ਵਧੀਆ।
ਅੱਛਾ ਬਾਈ, ਵੀਹ ਮਾਡਲ ਹੈ ਇਹ, ਪੁਰਾਣੇ ਮਾਡਲ ਵਾਲਾ ਜਿਹੜਾ ਕਹਿੰਦੇ ਹੁਣ ਮਿਲਦਾ ਨਹੀਂ ਹੈਗਾ। ਹੁਣ ਇਹ ਸੀ ਆਰ ਡੀ ਚ ਆਉਂਦੇ ਆ। ਵੇਟ ਦੇਖੋ ਮੂਹਰੇ ਬਾਈ ਨੇ ਵੇਟ ਪਾ ਕੇ ਤਾਂ ਗੱਲੇ ਬਣ ਗਈ ਬਾਈ ਟਰੈਕਟਰ ਦੀ। ਠੀਕ ਹੈ ਜੀ। ਲੈ ਜੀ, ਇਹ ਬਾਈ ਦਾ ਡੇਕ ਵਾਲਾ ਪਿੰਡ ਆ। ਬਾਕੀ ਉਧਰ ਲਾਡੀ ਬਾਈ ਇਹ ਆਪਣੇ ਸ਼ਗਨ ਦੀ ਪਸੂੜੀ ਪਾ ਲਈ ਬਾਈ ਨੇ, ਲਾਡੀ ਨੇ। ਭੁਪਿੰਦਰ ਬਾਈ, ਹੋਰ ਬਾਈ ਆ?
ਠੀਕ ਆ ਬਾਈ।
ਬਾਈ ਨੇ ਅੱਜ ਬਹੁਤ ਬਿਜੀ ਆ, ਤਾਂ ਕਰਕੇ ਬਾਈ ਦੀ ਵੀਡੀਓ ਬਣੀ ਨਹੀਂ ਹੈ ਜੀ।
ਨਾ ਨਾ, ਇਹ ਤਾਂ ਗੱਲ ਹੈਗੀ
ਤੇ ਆ ਤਾਂ ਬਾਈ ਮੈਦਾਨ ਖਾਲੀ ਹੋ ਗਿਆ ਹੈਂ।
ਬਾਈ, ਏਦਾਂ ਹੀ ਆ ਵੀਰੇ। ਹਾਂਜੀ ਹਾਂ, ਟਾਈਮ ਟਾਈਮ ਪਹਿਲਾਂ ਨਾਸ਼ਤਾ ਸੀ ਬਾਈ।
ਟਾਈਮ ਟਾਈਮ ਦੀ ਗੱਲ ਆ ਬਾਈ। ਅੱਜ ਊਂ ਵੀ ਬਾਈ ਪਹਿਲਾਂ ਨਰਾਤਾਂ ਨਾਲੇ ਦਿਨ ਚੰਗਾ ਹੈ ਨਾ ਜੀ।
ਹਾਂਜੀ ਹਾਂਜੀ
ਕਈ ਬੰਦੇ ਵਹਿਮ ਕਰਦੇ, ਕੋਈ ਨਹੀਂ ਕਰਦਾ।
ਹਾਂ, ਬਸ ਇਹ ਆਪਣੇ ਆਪਣੇ
ਐਂ ਤਾਂ ਆਪਣੇ ਉਹ 'ਚ ਵੀ ਵਿਕੀ ਗਏ ਬਾਈ, ਸਰਾਧਾਂ ਵਿੱਚ ਵਿਕੀ ਗਏ ਹੈ ਨਾ ਜੀ।
ਸ਼ਰਾਧਾਂ 'ਚ ਵੀ ਬਾਈ ਬਹੁਤ ਲੈ ਕੇ ਬਹੁਤ ਲੈ ਕੇ ਗਏ ਨੇ ਬਾਈ, ਕੋਈ ਐਡੀ ਗੱਲ ਨਹੀਂ ਵੀਰੇ,
ਠੀਕ ਆ ਬਾਈ। ਲੈ ਜੀ ਬਾਈ, ਵਧੀਆ ਐ ਰੌਣਕ ਮੇਲਾ ਦਾ ਬਾਈ।
ਕੋਈ ਗੱਲ ਨਹੀਂ।
ਹੁਣ ਸਾਨੂੰ ਨੁਕਸਾਨ ਹੋ ਜਾਣੀ ਜਮਾਂ ਹੀ। ਲੋ ਜੀ ਬਾਈ, ਬਾਈ ਐਂ ਕੰਮ ਚੱਲੀ ਜਾਵੇ ਤੇਰਾ ਸਾਰਾ ਸਾਲ ਹੈ ਬਾਈ, ਸਾਰੇ ਸਾਲ ਵਿਕੀ ਜਾਣਾ ਤੇਰੇ ਨਾ।
ਹਾਂਜੀ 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 ਬਾਈ, ਬਾਈ ਕਿਰਪਾ ਹੀ ਆ ਮਹਾਰਾਜ ਦੀ ਕਿਰਪਾ।
ਠੀਕ ਆ ਬਾਈ। ਬਾਈ ਬਾਈ ਬੰਦੇ ਵੀ ਤੁਸੀਂ ਵਧੀਆ ਸਾਰੇ, ਜਿੰਨੇ ਵੀ ਤੁਹਾਤੋਂ ਲੈ ਕੇ ਜਾਂਦੇ, ਹਰੇਕ ਬੰਦਾ ਥੋੜੀ ਸਿਫਤ ਕਰਦਾ।
ਹਾਂ,
ਬਹੁਤ ਬੰਦੇ ਮੇਰੇ ਕੋਲ ਵੀ ਫੋਨ ਆਉਂਦਾ ਨਾ।
ਨਹੀਂ ਇਹ ਤਾਂ ਗੱਲ ਹੈ, ਨਾ ਨਾ ਬਾਈ, ਇਹ ਤਾਂ ਗੱਲ ਹੈਗੀ ਆ, ਜਾਣੀ ਆਪਾਂ ਤਾਂ ਜਾਣੀ ਆਪਣੇ ਸਮਝ ਕੇ ਦੇਈਦੀ ਆ ਚੀਜ਼।
ਹਾਂ ਠੀਕ ਆ ਬਾਈ,
ਹਾਂ, ਵੀ ਆਪਣੇ ਘਰੇ ਚੱਲੀ ਆ।
ਕੰਮ ਬਾਈ ਨਾ ਵਧੀਆ ਬਾਈ, ਸਾਫ ਸੁਥਰਾ ਕੰਮ ਕਰਕੇ ਫਾਇਦਾ ਹੈ।
ਹਾਂਜੀ, ਨਾ ਨਹੀਂ, ਉਹਦਾ ਹੀ ਫਾਇਦਾ ਯਾਰ, ਘੱਟ ਵੇਚ ਲਓ ਬਾਈ, ਉਹ ਨਹੀਂ ਮਤਲਬ।
ਠੀਕ ਨਹੀਂ ਜੀ ਗੱਲ? ਲੋ ਜੀ ਬਾਈ, ਰੋਟਾਵੇਟਰ ਵੀ ਤਿੰਨੇ ਕਰਤੇ। ਅੱਜ ਧੁੱਪ ਬਹੁਤ ਤੇਜ਼ ਆ ਬਾਈ, ਗਰਮੀ ਕਾਫੀ ਅੱਜ। ਠੀਕ ਆ ਜੀ। ਲੈ ਬਾਈ ਸਾਡਾ ਛਪੰਜਾ ਬਾਈ ਵੀਹ ਵਾਲਾ ਵੀ ਚੱਲਿਆ ਬਾਈ। ਚੰਗਾ ਵੀਰੇ, ਓਕੇ। ਲਾਡੀ ਨੇ ਕਰ ਲਏ ਸ਼ਗਨ ਅੱਜ ਇਕੱਠੇ ਚੰਗੇ
ਸਾਡੀ ਨਹੀਂ ਛੱਡਦਾ।
ਬਾਈ। ਮਿਹਨਤ ਵੀ ਬਹੁਤ ਕਰੀ, ਸਵੇਰ ਦੇ ਲੱਗੇ ਵੇ ਆ। ਕੱਲ ਦੇ ਕਿਆ, ਕੱਲ ਪਰਸੋਂ ਦੀ ਲੱਗੇ ਵੇ ਸਾਰੇ ਬੰਦੇ। ਲੋ ਬਾਈ, ਮੈਦਾਨ ਹੋ ਗਿਆ ਖਾਲੀ। ਬਾਕੀ ਬਾਈ ਹੋਰ ਵੀ ਜਿਹਦੀਆਂ ਜਿਹਦੀਆਂ ਸਬਸਿਡੀਆਂ ਨਿਕਲੀਆਂ ਹੋਈਆਂ ਆਪਣੇ ਬਾਈ ਲੈ ਲਓ, ਜਿਹੜਾ ਮਰਜ਼ੀ ਲੈ ਲਓ ਬਾਈ। ਸਾਰੀਆਂ ਕੰਪਨੀਆਂ ਵਧੀਆ ਨੇ, ਹਰੇਕ ਦੇ ਆਪਣਾ ਆਪਣਾ ਰੇਟ ਆ, ਹਰੇਕ ਦੇ ਆਪਣੇ ਆਪਣੇ ਗੁਣ ਆ, ਜਿਹੜਾ ਮਰਜ਼ੀ ਲਓ। ਠੀਕ ਹੈ ਜੀ। ਜਾਣੀ ਕਿ ਜਿਹਨੇ ਨਿਕਲੀਆਂ ਹੋਈਆਂ ਸਬਸਿਡੀਆਂ ਬਾਈ ਸੁਪਰ ਸੀਡਰਾਂ ਦੇ, ਮਲਚਰ ਦੀ, ਉਹ ਆਪਣਾ ਇੱਧਰ ਲਾਡੀ ਬਾਈ, ਲਾਡੀ ਬਾਈ ਆ ਜਾ ਹੁਣ ਮਾੜਾ ਜਿਹਾ ਕਰਾ ਗਿਣਤੀ।
ਇਹ ਵੀਰੇ ਹੋ ਗਿਆ ਤਿੰਨ ਹਜ਼ਾਰ ਰੁਪਈਆ।
ਤਿੰਨ ਹਜ਼ਾਰ ਹੋ ਗਿਆ ਹੈ।
ਹਾਂਜੀ ਹਾਂ,
ਠੀਕ ਆ। ਬੰਦੇ ਕਿੰਨੇ ਆ?
ਪਾਪਾ ਖੁਸ਼ ਹੋ ਕੇ ਗਿਆ, ਪੰਜ ਸੌ ਪਹਿਲੇ ਕੱਢ ਲਿਆ ਉਹਨੇ।
ਬੰਦੇ ਸੀਗੇ ਬਾਈ ਜੀ ਨੌ, ਨਹੀਂ ਅੱਠ, ਅੱਠੂ ਪੰਜਾ ਚਾਲੀ ਬਣਨਾ ਸੀਗਾ ਤੇ ਦੋ ਬੰਦੇ ਦੇ ਕੇ ਨਹੀਂ ਗਏ ਹੈਗੇ, ਉਹ ਘਰੇ ਜਾ ਕੇ ਦੇਣਾ ਉਹਨਾਂ ਨੇ ਜਾਣੀ ਕਿ।
ਅੱਛਾ, ਅੱਠ ਬੰਦੇ। ਅੱਛਾ, ਚੱਲ ਕੋਈ ਗੱਲ ਚੱਲ ਕੋਈ ਨਹੀਂ, ਕੋਈ ਗੱਲ ਨਹੀਂ, ਖੁਸ਼ੀ ਆਪਣੀ।
ਹਾਂਜੀ ਹਾਂ।
ਠੀਕ ਆ। ਲੈ ਬਾਈ, ਲਾਡੀ ਬਾਈ ਕਹਿੰਦਾ ਤਿੰਨ ਹਜ਼ਾਰ ਬਣ ਗਿਆ ਤੇ ਦੋ ਹਜ਼ਾਰ ਕਹਿੰਦਾ ਹੋਰ ਬਾ- ਕਹਿੰਦਾ ਹਜ਼ਾਰ ਹੋਰ ਬਣਨਾ, ਤਾਂ ਉਹ ਬੰਦੇ ਕਹਿੰਦੇ ਵੀ ਬਾਅਦ ਚ ਦਊਂਗੇ। ਹੋਰ ਸੱਬੇ ਵੀਰੇ?
ਹਾਂ ਠੀਕ ਆ ਵੀਰ।
ਬਾਈ ਬਾਈ ਇਹਨਾਂ ਦੀ ਸਵੇਰ ਦੀ ਬੱਸ ਹੋਈ ਵੀ, ਹੁਣ ਮਾੜਾ ਜਿਹਾ ਵਿਹਲਾ ਹੋਇਆ ਸੱਬਾ।
ਓਹੋ ਜਸ਼ਨ, ਉਹ ਤੇਰੇ ਕੋਲ ਫੋਨ ਆ?
ਚੱਲ ਕੋਈ ਗੱਲ ਨਹੀਂ ਬਾਈ। ਅੰਦਰ ਵੀ ਬਾਈ ਅੱਜ ਪੂਰਾ ਪ੍ਰੋਗਰਾਮ ਚੱਲਿਆ। ਠੀਕ ਆ, ਚਾਹ ਪਕੌੜੇ ਮੱਠੀਆਂ ਉਹਦੇ ਉਧਰ ਜੋਧ ਬਾਈ ਨੇ ਕੰਮ ਖਿੱਚਿਆ ਹੋਇਆ ਪੂਰਾ। ਬਾਲਾ ਜੀ ਬਾਲਾ ਬਾਲਾ ਹੋ ਗਈ ਮਿੱਤਰੋ। ਬਾਲੇ ਨੇ ਗੁਲਾਬ ਜਾਮਣਾ ਬਣਾ ਹੋਈ ਨੇਰੀ ਬਾਈ। ਠੀਕ ਆ, ਇਹ ਸਵੇਰ ਦਾ ਤੀਆ ਚੌਥਾ ਪੀਸ ਹੈ ਇਹਦਾ ਬਾਈ। ਸਮਾਨ ਤਾਂ ਲਗਭਗ ਸਾਰੀ ਹਵਾ ਲੈ ਗਿਆ। ਸਮੋਸੇ ਪਏ ਆ ਹਜੇ। ਠੀਕ ਆ, ਪਾਲਾ ਬਾਈ ਪਾਲਾ, ਬੋਲ ਬੋਲ ਕੇ ਯਾਰ ਮੇਰੀ ਬੱਸ ਹੋ ਗਈ। ਰਸਗੁੱਲੇ ਆ, ਗੁਲਾਬ ਜਾਮਣਾ। ਤੇ ਚਲੋ ਬਾਈ, ਜਿੰਨਾ ਕੁ ਵੀ ਬਾਈ ਨੇ ਕਰਿਆ ਵਧੀਆ ਕਰਿਆ, ਮਹਾਰਾਜ ਦੀ ਕਿਰਪਾ ਨਾਲ ਬਾਈ ਦਾ ਅੱਜ ਵਧੀਆ ਸੇਲ ਹੋ ਗਈ। ਤੇ ਉਹ ਬਾਬਾ ਜੀ ਵੀ ਚੱਲੇ ਬਾਈ ਅਨੰਦਪੁਰ ਸਾਹਿਬ ਵਾਲੇ, ਇਹਨਾਂ ਦਾ ਸੱਤ ਫੁੱਟਾ ਬਾਈ ਆਪਣੇ ਕੋਲੇ ਆ। ਜੇ ਕਿਸੇ ਨੇ ਲੈਣਾ ਹੋਇਆ ਕਰ ਲਿਓ ਕੰਟੈਕਟ। ਜਮਾਂ ਹੀ ਨਵਾਂ ਰੋਟਾਵੇਟਰ ਹੈ, ਆਪਾਂ ਦੇ ਦਾਂਗੇ ਜਾਇਜ਼ ਰੇਟ ਤੇ।